ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਅੱਜ ਚੰਗੇ ਫੈਸਲੇ ਲਏ, ਵਧੀਆ ਫੈਸਲੇ ਲਏ, ਜਿਹਨੂੰ ਧਾਕੜ ਫੈਸਲੇ ਵੀ ਆਖਿਆ ਜਾਂਦਾ ਹੈ। ਦੋਸਤੋ, ਜਿਹੜਾ ਪਹਿਲਾ ਵੱਡਾ ਫੈਸਲਾ ਕੀਤਾ ਹੈ, ਜਿਸ ਕਾ ਖੇਤ ਉਸ ਕੀ ਰੇਤ, ਬੜਾ ਸੋਹਣਾ ਡਾਇਲੋਗ ਹੈ। ਧੰਨਵਾਦ ਕੁਲਦੀਪ ਸਿੰਘ ਧਾਲੀਵਾਲ ਜੀ, ਐਮਐਲਏ ਜਿਹੜੇ ਅਜਨਾਲਾ ਤੋਂ ਹੈ, ਉਹਨਾਂ ਦੀ ਮੰਗ ਸੀ। 92 ਵਿੱਚੋਂ ਸਿਰਫ ਉਹ ਮੈਂ ਦੇਖੇ ਆ ਇਕੱਲੇ ਐਮਐਲਏ ਜਿਨ੍ਹਾਂ ਨੇ ਮੰਗ ਰੱਖੀ ਸੀ, ਦੂਜਾ ਕੋਈ ਨਹੀਂ ਬੋਲਿਆ। ਉਹ ਗਰਾਊਂਡ ਪੱਧਰ ਤੇ ਵਿੱਚ ਖੜੇ ਸੀ ਜਿੱਦੇ ਦੇ ਹੜ੍ਹ ਆਏ ਐ, ਕੁਲਦੀਪ ਸਿੰਘ ਧਾਲੀਵਾਲ। ਦੋਸਤੋ, ਉਹਨਾਂ ਨੇ ਕਿਹਾ ਸੀ ਕਿ ਮਾਨ ਸਾਹਿਬ ਫੈਸਲਾ ਕਰਨ, ਜਿਹਦਾ ਖੇਤ ਹੈ ਉਹਦੀ ਰੇਤ ਹੋਵੇਗੀ। ਪਹਿਲਾਂ ਦੋਸਤੋ ਸਰਕਾਰ ਦਾ ਹੱਕ ਹੁੰਦਾ ਸੀ, ਜਿਹੜਾ ਦਰਿਆਵਾਂ ਦੇ ਉੱਤੇ ਸਾਰਾ ਹੱਕ ਹੈ ਨਾ, ਇਹ ਸਰਕਾਰ ਦਾ ਹੱਕ ਹੈ। ਰੇਤਾ ਜਿਹੜਾ ਆਉਂਦਾ ਦਰਿਆਵਾਂ ਚੋਂ ਸਰਕਾਰ ਚੱਕਦੀ ਸੀ, ਇਸ ਵਾਰ ਬਦਲ ਦਿੱਤਾ ਦੋਸਤੋ। ਅਗਲੇ ਫੈਸਲੇ ਜਿਹੜੇ ਬੜੇ ਧਾਕੜ ਹੈ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰ ਦਿਆਂ ਕਿ ਚੈਨਲ ਆਪਣਾ ਜਿਹੜਾ ਪਹਿਲਾਂ ਵਾਲਾ ਸੀ, ਉਹ ਦੋਸਤੋ ਸੱਚ ਤੇ ਆਧਾਰ ਤੇ ਵੀਡੀਓ ਪਾਉਣ ਕਰਕੇ ਸਾਨੂੰ ਠੇਸ ਲੱਗੀ। ਚੈਨਲ ਖਤਮ ਹੋਣ ਦੇ ਕੰਢੇ, ਭਾਵ ਖਤਮ ਹੀ ਸਮਝੋ, ਬਿਲਕੁਲ ਸਸਪੈਂਡ ਹੋ ਗਿਆ। ਇਹ ਨਵਾਂ ਚੈਨਲ ਅਸੀਂ ਬਣਾਇਆ ਜਿਹੜੇ ਤੇ ਵੀਡੀਓ, ਮੈਂ ਬਹੁਤੀ ਗੱਲ ਨਾ ਵਧਾਵਾਂ। ਕਿਰਪਾ ਕਰਕੇ ਵੀਰੋ ਭਰਾਵੋ, ਤੁਹਾਡਾ ਧੰਨਵਾਦ, ਉਹਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਤੁਹਾਡੇ ਮੋਬਾਈਲ ਹੈ ਘਰੇ ਉਹਨਾਂ ਤੇ ਵੀ ਕਿਰਪਾ ਕਰਕੇ ਜ਼ਰੂਰ ਕਰ ਦਿਓ। ਅਗਲਾ ਫੈਸਲਾ ਦੋਸਤੋ, 20,000 ਰੁਪਇਆ 1 ਏਕੜ ਦਾ ਮੁਆਵਜ਼ਾ। ਮੈਂ ਅੱਜ ਸੀਐਮ ਸਾਹਿਬ ਤੋਂ ਵੀਡੀਓ ਪਾ ਕੇ ਮੰਗ ਕੀਤੀ ਸੀ ਕਿ ਸੀਐਮ ਸਾਹਿਬ 30,000 ਰੁਪਏ ਤੱਕ ਤੁਸੀਂ ਮੁਆਵਜ਼ਾ ਐਲਾਨ ਦਿਓ, ਤੁਹਾਡਾ ਧੰਨਵਾਦ ਹੋਊਗਾ। ਪਰ ਦੋਸਤੋ, ਜਿਹੜੀ ਪੰਜਾਬ ਦੀ ਸਥਿਤੀ ਅੱਜ, ਕਿੰਨਾ ਪੰਜਾਬ ਦੇ ਸਿਰ ਤੇ ਕਰਜ਼ਾ ਹੈ, ਪੰਜਾਬ ਦੇ ਜਿੰਨੇ ਵਸਨੀਕ ਆ ਅਸੀਂ, ਹਰ ਇੱਕ ਬੰਦੇ ਦੇ ਸਿਰ ਦੇ ਉੱਤੇ ਅੱਜ 2 ਲੱਖ ਰੁਪਏ ਦਾ ਲਗਭਗ ਕਰਜ਼ਾ ਹੈ ਹਰੇਕ ਜੀ ਤੇ ਦੋਸਤੋ।
ਬਹੁਤ ਔਖਾ ਮੰਦਭਾਗਾ। ਤਾਂ ਕਰਕੇ ਬਹੁਤੀ ਆਰਥਿਕ ਪੱਖੋਂ ਅਸੀਂ ਬਹੁਤੇ ਚੰਗੇ ਨਹੀਂ, ਪਰ ਫਿਰ ਵੀ 20,000 ਦਾ ਜਿਹੜਾ ਫੈਸਲਾ ਜੇ ਮੁੱਖ ਮੰਤਰੀ ਸਾਹਿਬ ਨੇ ਮੁਆਵਜ਼ੇ ਦਾ ਐਲਾਨ ਕੀਤਾ, ਸਾਨੂੰ ਪ੍ਰਵਾਨ ਕਰਨਾ ਚਾਹੀਦਾ ਦੋਸਤੋ। ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਹੁਣ ਭਰਾਵੋ, ਵਿਚਾਰ ਕਰ ਲਿਓ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ। ਐਵੇਂ ਨਹੀਂ ਹਰ ਗੱਲ ਦੇ ਉੱਤੇ ਆਪਾਂ ਰੌਲਾ ਰੱਪਾ ਪਾਉਣਾ ਹੁੰਦਾ, ਲੋਕ ਪਹਿਲਾਂ ਹੀ ਬੜੇ ਪਰੇਸ਼ਾਨ ਹੈ। ਤੇ ਇਹ ਜਿਹੜਾ ਨਾਲ ਰੇਤ ਚੱਕਣ ਦਾ ਕੰਮ ਦੇਤਾ, ਕਿਉਂਕਿ ਰੇਤ ਤੇ ਪੰਜਾਬ ਦੇ ਲੋਕ ਕੱਢ ਦੇਣਗੇ, ਮੈਨੂੰ ਪਤਾ ਹੈ। ਸਾਰੇ ਪੰਜਾਬ ਦੇ ਵਿੱਚੋਂ ਟਰੈਕਟਰ ਤਿਆਰ ਖੜੇ ਹਰੇਕ ਪਿੰਡ ਦੇ ਵਿੱਚੋਂ, ਘੱਟੋ ਘੱਟ 20 ਟਰੈਕਟਰ 10 ਤੋਂ ਲੈ ਕੇ 20 ਤੱਕ ਹਰੇਕ ਪਿੰਡ ਚੋਂ ਜਾਣੇ ਆ। ਨੌਜਵਾਨ ਉਡੀਕੀ ਜਾਂਦੇ ਐ ਕਿ ਟਰੈਕਟਰ ਕਿੱਦੇ ਚੱਲਣ ਲੱਗਣਗੇ। ਨਾ ਕਿਸੇ ਤੋਂ ਤੇਲ ਪਵਾਉਣਾ, ਆਪ ਦਾ ਹੀ ਕਰਾ ਟੈਂਕੀ ਫੁੱਲ ਤੇ ਰੇਤ ਕੱਢ ਕੇ ਆਉਣਗੇ। ਜਿੱਥੇ ਜ਼ਿਮੀਂਦਾਰ ਆਖਣਗੇ ਉਸ ਇਲਾਕੇ ਦੇ ਜਿਨ੍ਹਾਂ ਦੀ ਜ਼ਮੀਨ ਹੈ ਕਿ ਸਾਡੀ ਰੇਤ ਭਰਾਵੋ ਇੱਥੇ ਇਕੱਠੀ ਕਰ ਦਿਓ ਜਾਂ ਟਰਾਲੀਆਂ ਭਰ ਦਿਓ, ਉੱਥੇ ਪੰਜਾਬ ਦੇ ਲੋਕ ਉਹਨਾਂ ਦੀ ਇਕੱਠੀ ਕਰ ਦੇਣਗੇ। ਇਹ ਮੈਨੂੰ ਪੱਕਾ ਪਤਾ ਹੈ। ਟਾਈਮ 10 ਤੋਂ 15 ਦਿਨਾਂ ਦੇ ਵਿੱਚ ਬਿਲਕੁਲ ਉਹਨਾਂ ਨੂੰ ਕੰਪਿਊਟਰ ਕਰਾ ਲਾ ਕੇ ਦੇ ਦੇਣਗੇ। ਜਿਹੜੇ ਵਿਚਾਰੇ ਸੈਲੀਬ੍ਰਿਟੀਆਂ ਨੂੰ ਪਤਾ ਨਹੀਂ, ਕਲਾਕਾਰਾਂ ਨੂੰ ਪਤਾ ਨਹੀਂ, ਉਹਨਾਂ ਨੂੰ ਇਮੋਸ਼ਨਲ ਤੜਕਾ ਲਾਇਆ ਜਾ ਰਿਹਾ ਹੈ ਕੁਝ ਯੂਟਿਊਬਰਾਂ ਵੱਲੋਂ, ਕੁਝ ਸੰਸਥਾਵਾਂ ਵੱਲੋਂ। ਕਹਿੰਦੇ ਜੀ ਆ ਰੇਤ ਨਹੀਂ ਚੱਕੀ ਜਾਣੀ 6 ਮਹੀਨੇ। ਤੇ ਦੋਸਤੋ ਕੋਈ ਟਰੈਕਟਰ ਦੇ ਰਿਹਾ, ਕੋਈ ਮਸ਼ੀਨਰੀ ਦੇ, ਲੁੱਟ ਹੋ ਰਹੀ ਹੈ। ਤੇ ਰੇਤ ਜਿਵੇਂ 10 ਦਿਨਾਂ ਚ ਮੁੰਡੇ ਚੱਕ ਦੇਣਗੇ ਮੈਨੂੰ ਆ। ਭਗਵੰਤ ਮਾਨ ਦੇ ਧਾਕੜ ਫੈਸਲੇ ਦੋਸਤੋ, 20,000 ਇੱਕ ਏਕੜ ਨੂੰ ਮੁਆਵਜ਼ਾ, ਇਸ ਤੋਂ ਪਹਿਲਾਂ ਕਿਸੇ ਨੇ ਨਹੀਂ ਦਿੱਤਾ ਇੰਨਾ। ਚੰਨੀ ਦੀ ਸਰਕਾਰ ਵੇਲੇ ਮੁਆਵਜ਼ਾ ਮਿਲਿਆ ਸੀ, ਹੁਣ ਮੇਰੇ ਪੱਕਾ ਨਹੀਂ ਯਾਦ ਉਹ 15,000 ਸੀ ਜਾਂ 17 ਸੀ ਦੋਸਤੋ ਕਿੱਲੇ ਦਾ, ਜਦੋਂ ਨਰਮੇ ਮਰੇ। ਚੰਨੀ ਦੇ ਗਿਆ ਸੀ, ਹੋਰ ਨਹੀਂ ਕੋਈ ਦੇ ਸਕਿਆ। ਇਹ ਚੰਨੀ ਨਾਲੋਂ ਵੱਧ ਹੈ। ਮਾਨ ਸਾਹਿਬ ਨੇ ਵੀ ਕਿਹਾ ਕਿ 20,000 ਕਿੱਲੇ ਦਾ ਮੁਆਵਜ਼ਾ। ਪੰਜਾਬ ਦੀ ਸਥਿਤੀ ਦੇਖ ਕੇ ਦੋਸਤੋ ਆਪਾਂ ਨੂੰ ਸਬਰ ਕਰਨਾ ਪੈਣਾ, ਮੇਰੀ ਜ਼ਿਮੀਂਦਾਰਾਂ ਨੂੰ ਬੇਨਤੀ ਹੈ। ਤੇ ਕੁਝ ਜਿਹੜੇ ਦਾਨੀ ਸੱਜਣ ਹੈ ਉਹ ਉਹਨਾਂ ਦੇ ਘਰ-ਬਾਰ ਜ਼ਰੂਰ ਬਣਾ ਦੇਣ, ਮਸ਼ੀਨਰੀ ਖਰੀਦਣ ਨੂੰ ਭਰਾਵੋ ਰਹਿਣ ਦਿਓ। ਜਿਹੜੇ ਪੈਸੇ ਦੇਣੇ ਕਿਸੇ ਸੰਸਥਾ ਨੂੰ ਨਾ ਫੜਾਇਓ, ਹੱਥ ਬੰਨ੍ਹ ਕੇ ਬੇਨਤੀ ਹੈ, ਸਿੱਧੇ ਘਰਾਂ ਨੂੰ ਦੇ ਜਿਓ ਤੇ ਧੰਨਵਾਦ ਹੈ। ਚਾਰ ਪੈਸੇ ਘੱਟ ਦੇ ਜਿਓ, ਸਿੱਧੇ ਘਰ ਵਾਲੇ ਨੂੰ ਦੇ ਜਿਓ ਤੇ ਭਰਾਵੋ ਲੱਗ ਜਾਣਗੇ, ਨਹੀਂ ਤੇ ਤੁਹਾਡੇ ਪੈਸਿਆਂ ਦਾ ਡਕਾਰ ਮਾਰ ਜਾਣਗੇ। ਇਹ ਬੇਨਤੀ। ਤੇ ਨਾਲ ਸੀਐਮ ਨੇ ਤੀਜਾ ਫੈਸਲਾ, ਪਿੰਡਾਂ 'ਚ ਕੈਂਪ ਲੱਗਣਗੇ ਸਿਹਤ ਸਹੂਲਤ ਦੇ ਵਾਸਤੇ। ਕਹਿੰਦੇ ਜਿਹਦੇ ਪੈਰ ਖਰਾਬ ਹੋਏ ਐ, ਜਿਹਨੂੰ ਖਾਂਸੀ ਹੋਈ ਹੈ, ਜਿਹਨੂੰ ਪਾਣੀ ਤੋਂ ਹੋਰ ਬਿਮਾਰੀਆਂ ਫੈਲੀਆਂ, ਉਹਨਾਂ ਨੂੰ ਦਵਾਈ ਬੂਟੀ ਪਹੁੰਚੂਗੀ। ਇਹ ਵੀ ਚੰਗੀ ਗੱਲ ਹੈ ਦੋਸਤੋ। ਪਰ ਜਿਹੜੇ ਮੁੱਖ ਫੈਸਲੇ ਸੀ, ਇਹਨਾਂ ਦੇ ਉੱਤੇ ਲੋਕਾਂ ਦੀ ਨਜ਼ਰ ਸੀ, ਇੱਕ ਰੇਤਾ ਚੱਕਣ ਵਾਲਾ, ਇੱਕ ਮੁਆਵਜ਼ਾ। ਇਹ ਸੀਐਮ ਸਾਹਿਬ ਨੇ ਦੇਤਾ। ਹੁਣ ਮੈਂ ਕੱਲ ਨੂੰ ਹਮਾਰੇ ਦੇਸ਼ ਕੇ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਕੱਲ ਪੰਜਾਬ ਦੇ ਵਿੱਚ ਆਉਣਗੇ, ਹਵਾਈ ਸਰਵੇਖਣ ਕਰਨੇ ਵਾਲੇ ਹੈ ਕੱਲ ਨੂੰ। ਉਹਨਾਂ ਨੂੰ ਬੇਨਤੀ ਹੈ ਕਿ ਕੋਈ ਤੁਹਾਨੂੰ ਕਿਸਾਨ ਕੁਝ ਨਹੀਂ ਕਹਿੰਦਾ, ਕੋਈ ਤੁਹਾਡੇ ਰੋੜਾ ਨਹੀਂ ਮਾਰਦਾ, ਕੋਈ ਗਾਲ ਨਹੀਂ ਕੱਢਦਾ। ਤੁਸੀਂ ਬਹਾਨਾ ਨਾ ਬਣਾਇਆ ਕਰੋ। ਜਿਵੇਂ ਪਹਿਲਾਂ ਪੰਜਾਬ ਕੇ सभी किसानों में धब्बा लगा दिया तो आपने कह दिया था कि मैं ਮਸਾਂ जान बचा के बच के आया हूं, वो बड़ा मंदभागा था। सभी किसानों को बहुत दुखद हुआ, बहुत दुख ਹੋਇਆ कि हमारे देश के प्रधानमंत्री आदरणीय हमारे पर ऐसा इल्जाम लगा रहे हैं, बहुत बड़ा इल्जाम लगा रहे थे कि हम जान बचा के आए हैं। बहुत मंदभागा। हम आदरणीय नरेंद्र मोदी जी का कल पंजाब में स्वागत करेंगे, बहुत ज्यादा स्वागत करेंगे, प्यार सत्कार सभी भाई बहन किसान देंगे आदरणीय प्रधानमंत्री जी को। उनको बेनती है कि कल पंजाब को 1 एकड़ का मुआवजा, जैसे पंजाब सरकार ने 20,000 रुपए का ऐलान कर दिया है, आदरणीय मोदी जी, आपके पास, सेंटर के पास बड़ा धन है, बड़ी अर्थव्यवस्था इंडिया की बड़ी ऊंची है। जब आप विदेशी मुल्कों में जाते हो तो बात करते हो कि हम बड़े आर्थिक ਪੱਖ ਤੋਂ बड़े तकड़े हैं, हमारी जीडीपी बड़ी अच्छी है, तो दिखाइए जीडीपी का कमाल जलवा, हमें भी दिखाइए पंजाब वाले किसानों को। सो जब हम कल आएंगे, पधारेंगे कल पंजाब में, तो ਘੱਟੋ ਘੱਟ 30,000 रुपये एकड़ का मुआवजा देना चाहिए पंजाब को, किसानों को। 30,000 ਰੁਪਏ ਦਾ ਨਰਿੰਦਰ ਮੋਦੀ ਜੀ ਘੱਟੋ ਘੱਟ ਜਿਹੜਾ ਮੁਆਵਜ਼ਾ ਉਹ ਪੰਜਾਬ ਦੇ ਵਿੱਚ ਦੇ ਕੇ ਜਾਇਓ ਤੇ ਤੁਹਾਡਾ ਧੰਨਵਾਦ ਹੋਊਗਾ। ਹਵਾਈ ਸਰਵੇਖਣ ਕਰਕੇ ਨਾ ਮੁੜ ਜਿਓ। ਖਬਰਾਂ ਆ ਰਹੀਆਂ, ਕਹਿੰਦੇ ਜਹਾਜ਼ ਦੇ ਵਿੱਚ ਬਹਿ ਕੇ ਦੇਖਣਗੇ ਕਿੱਥੇ ਮਾਰ ਹੋਈ ਹੈ। ਉਹ ਤੇ ਤੁਹਾਡੇ ਮੰਤਰੀ ਦੇਖ ਕੇ ਮੁੜ ਗਏ ਐ, ਪਤਾ ਲੱਗ ਗਿਆ। ਹੁਣ ਤੁਸੀਂ ਗਰਾਊਂਡ ਜ਼ੀਰੋ ਤੇ ਆਓ, ਜਹਾਜ਼ 'ਚ ਬੈਠਣ ਦੀ ਲੋੜ ਨਹੀਂ, ਤੇ ਮੁਆਵਜ਼ੇ ਦਾ ਐਲਾਨ ਕਰਕੇ ਜਾਇਓ ਕੱਲ੍ਹ ਨੂੰ, ਨਹੀਂ ਤਾਂ ਫਿਰ ਗੇੜੇ ਮਾਰਨ ਦਾ ਕੋਈ ਫਾਇਦਾ ਨਹੀਂ, ਚੱਕਰ ਲਾਉਣ ਦਾ। ਤੇ ਇਹ ਦੋਸਤੋ ਬੇਨਤੀ ਹੈ, ਦੇਖਦੇ ਆ ਕੱਲ੍ਹ ਨੂੰ ਮੋਦੀ ਸਾਹਿਬ ਕੀ ਦਿੰਦੇ ਆ, ਕਿੰਨਾ ਮੁਆਵਜ਼ਾ ਦਿੰਦੇ ਆ। ਤੇ ਮੈਂ ਸੀਐਮ ਸਾਹਿਬ ਦਾ ਅੱਜ ਬਹੁਤ ਧੰਨਵਾਦ ਕਰਦਾ, ਉਹਨਾਂ ਦੇ ਧਾਕੜ ਫੈਸਲੇ ਦੋਨੇ, ਜਿਸ ਕਾ ਖੇਤ ਉਸ ਕੀ ਰੇਤ, 20,000 ਕਿੱਲੇ ਦਾ ਮੁਆਵਜ਼ਾ। ਸੀਐਮ ਸਾਹਿਬ ਦਾ ਇਹਨਾਂ ਫੈਸਲਿਆਂ ਵਾਸਤੇ ਬਹੁਤ ਬਹੁਤ ਧੰਨਵਾਦ। ਡੇਢ ਕੁ ਸਾਲ ਉਹਨਾਂ ਦਾ ਬਾਕੀ ਹੈ, ਜੇ ਕਿਤੇ ਉਹ ਗੰਭੀਰ ਹੋ ਕੇ ਚੱਲ ਪਏ, ਗੱਲਾਂ ਬਾਤਾਂ ਕਰਨੀਆਂ ਘਟਾ ਦਿੱਤੀਆਂ, ਚੁਟਕਲੇ ਟੋਟਕੇ ਘਟਾ ਕੇ ਜੇ ਗਰਾਊਂਡ ਜ਼ੀਰੋ ਤੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਤੇ ਦੁਬਾਰਾ ਸਰਕਾਰ ਬਣਨ ਦੇ ਚਾਂਸ ਫੁੱਲ ਬਟਾ ਫੁੱਲ ਨੇ, ਕਿਉਂਕਿ ਕਾਂਗਰਸ ਤੇ ਅਕਾਲੀ ਪਾਰਟੀ ਅਜੇ ਵੀ ਲੋਕਾਂ ਨੂੰ ਉਹਨਾਂ ਦੇ ਉੱਤੇ ਗੁੱਸਾ ਅੰਦਰੋਂ ਅੰਦਰੀ ਬਹੁਤ ਜ਼ਿਆਦਾ ਹੈ, ਕਿਉਂਕਿ ਉਹਨਾਂ ਨੇ ਕੰਮ ਹੀ ਇਹੋ ਜਿਹੇ ਕਰੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਗੋਲੀ ਕਾਂਡ, ਸੁਮੇਧ ਸੈਣੀ, ਇਜ਼ਹਾਰ ਆਲਮ, ਇਹ ਸਾਰੇ ਕਾਂਗਰਸ ਦਾ ਉਹੀ ਸਾਨੂੰ 84 ਦਾ ਕੀਤਾ ਹੋਇਆ ਅਟੈਕ ਤੇ ਹੋਰ ਪੁੱਠੇ ਸਿੱਧੇ ਕੀਤੇ ਹੋਏ ਕੰਮ ਉਹ ਦੋਸਤੋ ਸਾਡੇ ਅੱਗੇ ਖੜ ਜਾਂਦੇ ਆ। ਇਸ ਲਈ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ 2027 ਦੇ ਵਿੱਚ ਦੋਸਤੋ ਵੱਡਾ ਚਿਹਰਾ ਹੋਣਗੇ, ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਨੂੰ ਟੱਕਰ ਦੇਣ ਵਾਲੇ ਇੱਕੋ ਇੱਕ ਚਿਹਰਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਹੋਵੇਗਾ। ਉਹ ਦੇਖਦੇ ਆ ਕਿੰਨੀਆਂ ਸੀਟਾਂ ਲੈ ਕੇ ਜਾਂਦੇ ਆ, ਪਰ ਇੰਨਾ ਕੁ ਜ਼ਰੂਰ ਹੈ ਕਿ ਵਿਰੋਧੀ ਧਿਰ ਦੇ ਨੇਤਾ ਵਜੋਂ ਉਹ ਜ਼ਰੂਰ ਬੈਠਣਗੇ, ਜਿਹੜੇ ਹਿਸਾਬ ਦੇ ਹਾਲਾਤ ਹੈ, ਕਿਉਂਕਿ ਉਹਨਾਂ ਦੇ 2 ਐਮਪੀ ਹੁਣ ਜਿੱਤੇ ਹੋਏ ਆ ਮੌਕੇ ਤੇ, ਉਹਨਾਂ ਦੇ ਪਿਆਰ ਸਤਿਕਾਰ ਦਾ ਲੋਕਾਂ 'ਚ ਪਤਾ ਲੱਗਦਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੇ ਜਿਹੜੇ ਐਮਐਲਏ ਹੈ, ਜੇਕਰ ਉਹ ਪਹਿਲਾਂ ਜੇਲ੍ਹ ਤੋਂ ਆ ਜਾਂਦੇ, ਚੰਗਾ ਪ੍ਰਚਾਰ ਕਰਕੇ ਤੇ ਪੂਰੀ ਤਕੜੀ ਟਾਂਸ ਦੇ ਸਕਦੇ ਆ, ਨਹੀਂ ਤੇ ਦੋਸਤੋ 20 ਤੋਂ 30 ਦੇ ਵਿਚਾਲੇ ਜਿਹੜੇ ਐਮਐਲਏ ਉਹ ਤੇ ਉਹਨਾਂ ਦੇ ਪੱਕੇ ਬਣਨਗੇ ਬਣਨਗੇ, ਇਹ ਸੰਭਾਵਨਾ ਬਣੀ ਹੋਈ ਹੈ। ਸੋ ਸਾਰੀ ਸੰਗਤ ਦਾ ਧੰਨਵਾਦ। ਇੱਕ ਵਾਰ ਫਿਰ ਬੇਨਤੀ ਕਿ ਵੀਰੋ ਜਿਹੜੇ ਰਹਿੰਦੇ ਹੋ, ਤੁਹਾਡਾ ਧੰਨਵਾਦ ਹੋਊਗਾ। ਆਪਣੇ ਚੈਨਲ ਨੂੰ ਨਵੇਂ ਨੂੰ ਇਹਨੂੰ ਸਬਸਕ੍ਰਾਈਬ ਕਰ ਲਓ, ਸਾਰੇ ਮੋਬਾਈਲਾਂ ਤੇ ਲਿੰਕ ਭੇਜ ਕੇ ਕਰ ਲਓ, ਲਾਈਕ ਸ਼ੇਅਰ ਕਰ ਦਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।